ਬਾਬਾ ਜੀ ਦਾ ਜੋ ਚੁਪਹਿਰਾ ਬੜੇ ਸ਼ੁਰੂ ਤੋਂ ਹੀ, ਬੜੇ ਚਿਰ ਤੋਂ ਚੱਲ ਰਿਹਾ ਸੀ, ਬਚਪਨ ਤੋਂ ਹੀ ਵੇਖਦੇ ਆ ਰਹੇ ਹਾਂ, ਪਰ ਹੁਣ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ, ਤਿੰਨ ਕੁ ਸਾਲ ਤੋਂ ਸੰਗਤ ਬਹੁਤ ਜ਼ਿਆਦਾ ਰੁਝਾਨ ਵਧਿਆ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਤੇ ਸੰਗਤ ਵੱਧ ਤੋਂ ਵੱਧ ਆ ਰਹੀ ਆ। ਤਿੰਨ ਸਾਲ ਤੋਂ ਅਸੀਂ ਵੇਖ ਰਹੇ ਹਾਂ, ਹੁਣ ਸੰਗਤ ਇੰਨੀ ਜ਼ਿਆਦਾ ਕਿ ਪ੍ਰਬੰਧ ਛੋਟੇ ਪੈ ਰਹੇ ਆ। ਪ੍ਰਬੰਧ ਤੇ ਬਹੁਤ ਜ਼ਿਆਦਾ ਕਰ ਰਹੇ ਆ, ਪਰ ਬਹੁਤ ਜ਼ਿਆਦਾ ਪੈ ਗਏ। ਸੰਗਤ ਸੜਕ ਤੇ ਬਹਿ ਜਾਂਦੀ ਜਿੱਥੇ ਜਗ੍ਹਾ ਮਿਲਦੀ ਆ। ਸੰਗਤ ਦੀ ਭਾਵਨਾ, ਜਿੱਥੇ ਜਗ੍ਹਾ ਮਿਲਦੀ ਉੱਥੇ ਬਹਿ ਕੇ ਉਹ ਚੁਪਹਿਰਾ ਕੱਟ ਰਹੀ ਆ, ਪਾਠ ਕਰ ਰਹੀ ਆ, ਸੇਵਾ ਵੀ ਕਰ ਰਹੀ ਆ ਜਿੰਨੀ।
ਮਨ ਖੁਸ਼ ਹੁੰਦਾ ਆ। ਮੈਂ ਸਵੇਰੇ ਅੱਠ ਵਜੇ ਦੀ ਆਈ ਆ, ਗਿਆਰਾਂ ਵਜੇ ਮੇਰੀ ਵਾਰੀ ਆਈ ਸੀ ਮੱਥਾ ਟੇਕਣ ਦੀ। ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਵੀ ਜੇ ਮੈਂ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਦੀ ਆ, ਸੰਗਤ ਨੂੰ ਬੇਨਤੀ ਕਰਦੀ ਆ ਵੀ ਜਿੰਨੀ ਇੱਥੇ ਗਰਮੀ ਆ, ਤੋੜ ਤੋੜ ਪੱਖੇ ਚਾਹੀਦੇ ਆ ਲਾਉਣੇ। ਜਿਹੜੇ ਸੇਵਾ ਕਰਦੇ ਆ ਨਹੀਂ ਲੰਗਰਾਂ ਦੀ, ਲੰਗਰ ਇੱਕ ਅੱਧਾ ਛੱਡ ਕੇ ਤੇ ਪੱਖਿਆਂ ਦੀ ਸੇਵਾ ਇੱਥੇ ਕੀਤੀ ਜਾਵੇ ਤੇ ਇੱਕ ਚਾਨਣੀਆਂ ਸੇਵਾ ਕੀਤੀ, ਜਿਹੜੀ ਜਿਹੜੀ ਸੰਗਤ ਜਿਹੜੀ ਆ ਖਾਲਸਾ ਜੀ ਧੁੱਪੇ ਖਲੋਤੀ ਹੁੰਦੀ ਆ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਾਫੀ ਕਹਿ ਸਕਦੇ ਵੱਡੇ ਪੱਧਰ ਤੇ ਸੰਗਤ ਐਤਵਾਰ ਦੇ ਦਿਨ ਜਿਹੜੀਆਂ ਗੁਰੂ ਘਰ ਵਿਖੇ ਪਹੁੰਚਦੀਆਂ ਨੇ ਦਰਸ਼ਨ ਦਿਦਾਰੇ ਕਰਨ ਵਾਸਤੇ, ਚੁਪਹਿਰਾ ਸਾਹਿਬ ਕੱਟਣ ਵਾਸਤੇ, ਤਾਂ ਗੁਰੂ ਸਾਹਿਬ ਜੀ ਦਾ ਨਾਮ ਕੀਰਤਨ ਨਾਮ ਜਪਦੀਆਂ ਨੇ। ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਬਾਬਾ ਜੀ ਦਾ ਜੋ ਚੁਪਹਿਰਾ ਬੜੇ ਸ਼ੁਰੂ ਤੋਂ ਹੀ, ਬੜੇ ਚਿਰ ਤੋਂ ਚੱਲ ਰਿਹਾ ਸੀ, ਬਚਪਨ ਤੋਂ ਹੀ ਵੇਖਦੇ ਆ ਰਹੇ ਹਾਂ, ਪਰ ਹੁਣ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ, ਤਿੰਨ ਕੁ ਸਾਲ ਤੋਂ ਸੰਗਤ ਬਹੁਤ ਜ਼ਿਆਦਾ ਰੁਝਾਨ ਵਧਿਆ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਤੇ ਸੰਗਤ ਵੱਧ ਤੋਂ ਵੱਧ ਆ ਰਹੀ ਆ ਤੇ ਚੁਪਹਿਰਾ ਚੱਲਦਾ ਪਿਆ। ਬੜੇ ਕਿਰਪਾ ਨਾਲ ਅਸੀਂ ਤੇ ਅਸੀਂ ਬੜੇ ਚਿਰ ਤੋਂ ਆ ਰਹੇ ਹਾਂ, ਹਰ ਐਤਵਾਰ ਆਈਦਾ ਇੱਥੇ।
ਕਿਉਂਕਿ ਲੰਬੇ ਸਮੇਂ ਤੋਂ ਜੇਕਰ ਗੱਲ ਕਰੀਏ ਤਾਂ ਕਦੀ ਇਦਾਂ ਦਾ ਰਸ਼ ਨਹੀਂ ਸੀ ਦੇਖਿਆ, ਕਦੀ ਆ ਰੋਡ ਬਲੋਕ ਹੁੰਦੀ ਨਹੀਂ ਸੀ ਵੇਖੀ। ਹਾਲਾਂਕਿ ਹਰ ਐਤਵਾਰ ਸੰਗਤ ਆਉਂਦੀ ਜ਼ਰੂਰ ਸੀਗੀ ਪਹਿਲਾਂ ਤਾਂ, ਲੇਕਿਨ ਇੰਨੇ ਵੱਡੇ ਪੱਧਰ ਤੇ ਸੰਗਤ ਨਹੀਂ ਸੀ ਆਉਂਦੀ ਪਹਿਲਾਂ, ਕਿਉਂਕਿ ਜਦੋਂ ਇਹ ਰੋਡ ਸੀਗੀ ਬਿਲਕੁਲ ਖੁੱਲੀ ਹੁੰਦੀ ਸੀ। ਆਮ ਦਿਨਾਂ ਦੀ ਗੱਲ ਕਰੀਏ ਤਾਂ ਇਹ ਰੋਡ ਜੋ ਕਹਿ ਸਕਦੇ ਕਿ ਟ੍ਰੈਫਿਕ ਜਿਹੜਾ ਇਸ ਰੋਡ ਤੋਂ ਹੁੰਦਾ, ਲੇਕਿਨ ਐਤਵਾਰ ਦੇ ਦਿਨ ਖਾਸ ਕਰਕੇ ਰੋਡ ਬੰਦ ਕਰ ਦਿੱਤੀ।
ਹਾਂਜੀ, ਪਹਿਲਾਂ ਤਾਂ ਨਹੀਂ ਸੀ, ਚਲੋ ਅਸੀਂ ਬੜੇ ਚਿਰ ਤੋਂ ਵੇਖ ਰਹੇ ਹਾਂ, ਪਹਿਲਾਂ ਨਹੀਂ ਸੀ ਹੈਗਾ। ਪਿਛਲੇ ਤਿੰਨ ਸਾਲ ਤੋਂ ਸੰਗਤ ਦਾ ਰੁਝਾਨ ਬਹੁਤ ਜ਼ਿਆਦਾ ਵਧਿਆ। ਮਹਾਰਾਜ ਦੀ ਕਿਰਪਾ ਨਾਲ ਸੰਗਤ ਬਹੁਤ ਜ਼ਿਆਦਾ ਆਉਣ ਡਈ ਆ। ਤਿੰਨ ਸਾਲ ਤੋਂ ਅਸੀਂ ਵੇਖ ਰਹੇ ਹਾਂ, ਹੁਣ ਸੰਗਤ ਇੰਨੀ ਜ਼ਿਆਦਾ ਕਿ ਪ੍ਰਬੰਧ ਛੋਟੇ ਪੈ ਰਹੇ ਆ। ਪ੍ਰਬੰਧ ਤੇ ਬਹੁਤ ਜ਼ਿਆਦਾ ਕਰ ਰਹੇ ਆ, ਪਰ ਬਹੁਤ ਜ਼ਿਆਦਾ ਪੈ ਗਏ। ਸੰਗਤ ਸੜਕ ਤੇ ਬਹਿ ਜਾਂਦੀ ਜਿੱਥੇ ਜਗ੍ਹਾ ਮਿਲਦੀ ਆ। ਸੰਗਤ ਦੀ ਭਾਵਨਾ, ਜਿੱਥੇ ਜਗ੍ਹਾ ਮਿਲਦੀ ਉੱਥੇ ਬਹਿ ਕੇ ਉਹ ਚੁਪਹਿਰਾ ਕੱਟ ਰਹੀ ਆ, ਪਾਠ ਕਰ ਰਹੀ ਆ, ਸੇਵਾ ਵੀ ਕਰ ਰਹੀ ਆ ਜਿੰਨੀ ਸ਼ਰਧਾ ਹਿਸਾਬ ਨਾਲ ਅਸੀਂ ਵੇਖ ਰਹੇ ਹਾਂ। ਬੜੀ ਵਧੀਆ ਕਿਰਪਾ।
ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ, ਨਾਲ ਦੀ ਨਾਲ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪ੍ਰਬੰਧ ਵੀ ਜਿਹੜੇ ਕਮੇਟੀ ਵੱਲੋਂ ਵਧੀਆ।
ਹਾਂ, ਪ੍ਰਬੰਧ ਵੇਖੋ ਜੀ ਬਹੁਤ ਜ਼ਿਆਦਾ ਅੱਗੇ ਨਾਲੋਂ ਵਧੀਆ ਹੋ ਗਏ ਨੇ।
ਅੱਗੇ ਵੀ ਮੈਨੇਜਰ ਸਾਹਿਬ ਆਏ, ਹੁਣ ਨਵੇਂ ਮੈਨੇਜਰ ਸਾਹਿਬ ਆਏ ਨੇ, ਇਹ ਵੀ ਬੜੇ ਵਧੀਆ ਪ੍ਰਬੰਧ ਕਰਦੇ ਪਏ ਨੇ। ਇਹਨਾਂ ਨੇ ਹਰ ਜਗ੍ਹਾ ਵੇਖੋ ਜੀ, ਪਹਿਲਾਂ ਕਾਰ ਪਾਰਕਿੰਗ 'ਚ ਬੈਠਣ ਦੀ ਜਗ੍ਹਾ ਬਣਾਈ ਸੰਗਤ ਵਾਸਤੇ, ਕਾਰ ਪਾਰਕਿੰਗ ਬੰਦ ਕਰਕੇ ਫਿਰ ਬਾਹਰ ਉੱਪਰ ਹਾਲ ਬਣੇ ਨਵੇਂ, ਇਹਨਾਂ ਵੀ ਸੰਗਤ ਬਹਿ ਰਹੀ ਆ। ਪਿੱਛੇ ਵੀ ਭੂਰੀ ਵਾਲੇ ਬਾਬਾ ਜੀ ਸੰਤ ਮਹਾਂਪੁਰਸ਼ ਬਣਾ ਰਹੇ ਨੇ ਜਗ੍ਹਾ ਲੰਗਰ ਹਾਲ, ਉੱਥੇ ਵੀ ਸੰਗਤ ਬੜੀ ਬਹਿ ਰਹੀ ਹੈ। ਸੰਗਤ ਬਹੁਤ ਜ਼ਿਆਦਾ, ਫਿਰ ਵੀ ਉਹ ਛੋਟੇ ਬਹਿ ਰਿਹਾ। ਸੰਗਤ ਇੰਨੀ ਵੱਧ ਰਹੀ ਹੈ ਕਿ ਸੰਗਤ ਵਾਸਤੇ ਉਹ ਜਗ੍ਹਾ ਛੋਟੀ ਪੈਂਦੀ ਜਾ ਰਹੀ ਹੈ। ਹਾਂਜੀ।
ਤਾਂ ਸਾਡੇ ਨਾਲ ਹੋਰ ਵੀ ਸੰਗਤਾਂ ਮੌਜੂਦ ਨੇ। ਤਾਂ ਤੁਸੀਂ ਕਿੱਥੋਂ ਆਏ ਹੋ ਜੀ?
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਮੈਂ ਪਿੰਡ ਸਿੱਧਵਾਂ ਚੋਂ ਆਈ ਹਾਂ, ਧਾਰੀਵਾਲ ਦੇ ਲਾਗੋਂ।
ਧਾਰੀਵਾਲ ਦੇ ਲਾਗੋਂ। ਹਰ ਐਤਵਾਰ ਆਉਂਦੇ ਹੋ?
ਨਹੀਂ, ਮੈਂ ਪਿਛਲੇ ਐਤਵਾਰ ਆਈ ਹਾਂ ਤੇ ਆ ਦੂਜੇ ਐਤਵਾਰ ਜੇ।
ਅੱਜ ਦੂਜੇ ਐਤਵਾਰ ਆਏ ਹੋ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਸੰਗਤ ਬੜੇ ਵੱਡੇ ਪੱਧਰ ਤੇ ਆਉਂਦੀ ਗੁਰੂ ਸਾਹਿਬ ਜੀ ਦਾ ਨਾਮ ਜਪਣ ਵਾਸਤੇ?
ਮਨ ਖੁਸ਼ ਹੁੰਦਾ ਆ। ਮੈਂ ਸਵੇਰੇ ਅੱਠ ਵਜੇ ਦੀ ਆਈ ਹਾਂ, ਗਿਆਰਾਂ ਵਜੇ ਮੇਰੀ ਵਾਰੀ ਆਈ ਸੀ ਮੱਥਾ ਟੇਕਣ ਦੀ। ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਮੈਂ ਵੀ ਆਪਣੀ ਸੁੱਖਾਂ ਲੈ ਕੇ ਆਈ ਆ, ਜੇ ਅਕਾਲ ਪੁਰਖ ਮੇਰੀ ਪੂਰੀ ਕਰਦੇ ਆ। ਹਜੇ ਮੇਰੀ ਪੂਰੀ ਨਹੀਂ ਹੋਈ ਜੇ ਮੈਂ ਦੂਜੇ ਐਤਵਾਰ ਅੱਜ ਆਈ ਆ। ਕਿਸੇ ਨੇ ਮੈਨੂੰ ਦੱਸ ਪਾਈ, ਚਲੋ ਆਈ ਆ। ਗੁਰੂ ਘਰ ਸਾਰੇ ਇੱਕ ਹੀ ਆ। ਬਾਕੀ ਅਸੀਂ ਗੁਰੂ ਪਰਿਵਾਰ ਜਿਹੜੇ, ਸਾਰਾ ਪਰਿਵਾਰ ਜਿਹੜਾ ਗੁਰੂ ਨਾਲ ਜੁੜੇ ਆ, ਗੁਰੂ ਸਾਹਿਬ ਨਾਲ। ਮੈਂ ਚੜ੍ਹਦੀ ਕਲਾ ਕਰਨ ਵਾਸਤੇ ਬਾਬੇ ਦੀਪ ਸਿੰਘ ਦੇ ਆਈ ਆ ਵੀ ਜੇ ਮੈਂ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਦੀ ਆ, ਸੰਗਤ ਨੂੰ ਬੇਨਤੀ ਕਰਦੀ ਆ ਵੀ ਜਿੰਨੀ ਇੱਥੇ ਗਰਮੀ ਆ, ਤੋੜ ਤੋੜ ਪੱਖੇ ਚਾਹੀਦੇ ਆ ਲਾਉਣੇ। ਜਿਹੜੇ ਸੇਵਾ ਕਰਦੇ ਆ ਨਹੀਂ ਲੰਗਰਾਂ ਦੀ, ਲੰਗਰ ਇੱਕ ਅੱਧਾ ਛੱਡ ਕੇ ਤੇ ਪੱਖਿਆਂ ਦੀ ਸੇਵਾ ਇੱਥੇ ਕੀਤੀ ਜਾਵੇ ਤੇ ਇੱਕ ਚਾਨਣੀਆਂ ਸੇਵਾ ਕੀਤੀ। ਜਿਹੜੀ ਜਿਹੜੀ ਸੰਗਤ ਜਿਹੜੀ ਆ ਖਾਲਸਾ ਜੀ ਧੁੱਪੇ ਖਲੋਤੀ ਹੁੰਦੀ ਆ, ਗਰਮੀ ਆਤ ਦੀ ਆ। ਬਾਕੀ ਰੱਬ ਦੇ ਗਾੜੀ ਅਰਦਾਸ ਕਰਾਂਗੀ ਵੀ ਰੱਬ ਚੜ੍ਹਦੀ ਕਲਾ ਕਰੇ।
ਜਿੱਥੇ ਸੰਗਤ ਆਉਂਦੀ ਹੈ, ਕਹਿ ਸਕਦੇ ਕਿ ਸੰਗਤ ਦੀ ਜਿਹੜੀ ਆਸਥਾ ਹੈ, ਸ਼ਰਧਾ ਜਿਹੜੀ ਆ, ਗਰਮੀ ਤੋਂ ਵੀ ਵੱਧ ਕੇ ਹੁੰਦੀ ਹੈ, ਕਿਉਂਕਿ ਸੰਗਤ ਬਿਨਾਂ ਗਰਮੀ ਦੀ ਪਰਵਾਹ ਕੀਤੇ ਜਿਹੜੀ ਆ ਗੁਰੂ ਸਾਹਿਬ ਜੀ ਦਾ ਨਾਮ ਜਪਦੀ ਦਿਖਾਈ ਦਿੰਦੀ ਹੈ।
ਮੈਂ ਵੀਰ ਜੀ ਪਿਛਲੀ ਵਾਰੀ ਆਈ ਹਾਂ ਤੇ ਉਦੋਂ ਮੈਂ ਲੇਟ ਆਈ ਹਾਂ ਤੇ ਐਤਕੀ ਮੈਂ ਸੋਚਿਆ ਵੀ ਸੱਤ ਵਜੇ ਘਰੋਂ ਤੁਰਾਂਗੀ ਤੇ ਅੱਠ ਵਜੇ ਪਹੁੰਚ ਗਈ ਹਾਂ ਇੱਥੇ। ਪਰ ਐਤਕੀ ਵੀ ਮੱਥਾ ਟੇਕਣ ਵਕਤ ਵੀ ਟਾਈਮ ਲੱਗਾ, ਸੰਗਤ ਜ਼ਿਆਦੀ ਸੀ ਐਤਕੀ ਮੱਸਿਆ ਕਰਕੇ। ਤੇ ਚਲੋ ਮੈਂ ਗੁਰੂ ਮਹਾਰਾਜ ਦੀ ਕਿਰਪਾ ਚਰਨਾਂ ਤੇ ਕਰਦੀ ਆ। ਕਰਮਾਂ ਵਾਲੀ ਆ ਜੋ ਮੈਂ ਇੱਥੇ ਆਈ, ਕਰਮਾਂ ਵਾਲੀ ਸੰਗਤ ਆ ਜਿਹੜੀ ਇੱਥੇ ਆਉਣ ਡਈ ਆ, ਚੜ੍ਹਦੀ ਕਲਾ ਦੇ ਵਿੱਚ ਆ। ਮੈਂ ਹੋਰ ਅਰਦਾਸ ਕਰਾਂਗੀ ਮੈਨੇਜਰ ਸਾਹਿਬ ਨੂੰ, ਪ੍ਰਬੰਧਕਾਂ ਨੂੰ ਵੀ ਇੱਥੇ ਪੱਖਿਆਂ ਦੀ ਤੇ ਜਿਹੜੀ ਇੱਥੇ ਆਪਾਂ ਚਾਨਣੀਆਂ ਦੀ ਆ ਸੁਵਿਧਾ ਜਿਹੜੀ ਆ ਵਧਾਈ ਜਾਵੇ ਗਰਮੀ ਕਰਕੇ।
ਜੀ, ਤਾਂ ਸਾਡੇ ਨਾਲ ਹੋਰ ਵੀ ਜਿਹੜੀ ਸੰਗਤਾਂ ਮੌਜੂਦ ਨੇ, ਨੌਜਵਾਨ ਮੌਜੂਦ ਨੇ। ਤਾਂ ਤੁਸੀਂ ਕਿੱਥੋਂ ਆਏ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਮੈਂ ਪਿੰਡ ਖਤਰਾਏ ਕਲਾਂ ਤੋਂ ਆਇਆ ਜੀ। ਹਾਂਜੀ,
ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਜ਼ਿਆਦਾ ਸੰਗਤ ਜਿਹੜੀ ਆ ਗੁਰੂ ਘਰ ਵਿਖੇ ਪਹੁੰਚ ਰਹੀ ਆ, ਤੁਸੀਂ ਵੀ ਆਏ ਹੋ, ਨੌਜਵਾਨ ਬੜੀ ਵੱਡੀ ਗਿਣਤੀ ਦੇ ਵਿੱਚ ਆਉਂਦੇ,
ਬਹੁਤ ਵਧੀਆ ਜੀ ਲੱਗਦਾ ਜੀ। ਬਾਕੀ ਇਹ ਆ ਵੀ ਥੋੜਾ ਜਿਹਾ ਧੁੱਪ ਕਰਕੇ ਚਾਨਣੀਆਂ ਦਾ ਪ੍ਰਬੰਧ ਹੋਵੇ ਤੇ ਪੱਖਿਆਂ ਦਾ ਪ੍ਰਬੰਧ ਹੋਵੇ, ਇਹੋ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇੱਥੇ ਆਉਂਦੇ ਹੋ, ਸੇਵਾ ਕਿੰਨੇ ਵਾਰੀ ਆਉਂਦੇ ਹੋ? ਹਰ ਐਤਵਾਰ?
ਅਸੀਂ ਜਦੋਂ ਟਾਈਮ ਲੱਗ ਜੇ ਉਦੋਂ ਨੇ, ਐਤਵਾਰ ਵੀ ਸ਼ਨੀਵਾਰ ਵੀ। ਹਾਂਜੀ,
ਕਦੋਂ ਦੇ ਆਣਾ ਸ਼ੁਰੂ ਹੋਏ ਹੋ?
ਮੈਨੂੰ ਕਾਫੀ ਦੋ ਤਿੰਨ ਸਾਲ ਹੋ ਗਏ।
ਇਹ ਦੋ ਤਿੰਨ ਸਾਲਾਂ ਤੋਂ ਹਰ ਐਤਵਾਰ ਆਉਂਦੇ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਸੰਗਤਾਂ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਦੇ ਉੱਤੇ ਜਿਹੜਾ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ। ਤਾਂ ਉੱਥੇ ਹੀ ਚੁਪਹਿਰੇ ਦੀ ਗੱਲ ਕਰੀਏ ਤਾਂ ਚੁਪਹਿਰਾ ਕੱਟਦੀਆਂ ਵੀ ਸੰਗਤਾਂ ਜਿਹੜੀਆਂ, ਉਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਨੇ ਆ, ਜਿੱਥੇ ਕਿ ਚਾਨਣੀਆਂ ਦਾ ਪ੍ਰਬੰਧ ਵੀ ਕੀਤਾ ਗਿਆ, ਕਿਉਂਕਿ ਇਹ ਰੋਡ ਆ, ਇਹ ਸੜਕ ਆ, ਤਾਂ ਸੜਕ ਦੇ ਉੱਤੇ ਵੀ ਸੰਗਤ ਜਿਹੜੀ ਆ ਬਹਿ ਕੇ ਗੁਰੂ ਸਾਹਿਬ ਜੀ ਦਾ ਨਾਮ ਜਪ ਰਹੀ ਆ, ਦਿਖਾਈ ਦੇ ਰਹੀ ਆ। ਉੱਥੇ ਨੌਜਵਾਨ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੀਬੀਆਂ, ਭੈਣਾਂ, ਬੱਚੇ ਜਿਹੜੇ ਨੇ ਜਿੱਥੇ ਕਿ ਸਿਮਰਨ ਕਰ ਰਹੇ ਨੇ, ਪਾਠ ਜਪ ਰਹੇ ਨੇ, ਕਰ ਰਹੇ ਨੇ। ਤਾਂ ਉੱਥੇ ਨਾਲ ਦੱਸ ਦਈਏ ਕਿ ਸੇਵਾ ਵੇਖ ਸਕਦੇ ਹੋ, ਪੱਖਿਆਂ ਦੀ ਸੇਵਾ ਚੱਲਣ ਦੀ ਜਿਹੜੀ ਇੱਥੇ ਕੀਤੀ ਜਾ ਰਹੀ ਆ। ਤਾਂ।